ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਮੈਂ ਤੁਹਾਨੂੰ ਅੱਜ ਬੰਗਲਾਦੇਸ਼ ਦੇ ਕੱਪੜੇ ਦਿਖਾਉਣ ਲੱਗਾ, ਜਿਹੜਾ ਕਿ ਪੂਰੇ ਸਾਊਥ ਇੰਡੀਆ ਦੇ ਵਿੱਚ ਵਿਕਦੇ ਆ। ਸਾਡੇ ਪੰਜਾਬ ਦੇ ਵਿੱਚ ਤੇ ਹਿਮਾਚਲ ਦੇ ਵਿੱਚ ਨਹੀਂ ਅੱਜ ਤਾਈਂ ਆਏ। ਮੈਂ ਸੋਚਦਾ ਸੀਗਾ ਵੀ ਕੋਈ ਪੰਜਾਬ 'ਚ ਵੇਚੇ, ਪਰ ਨਹੀਂ ਕੋਈ ਵੇਚਦਾ ਹੋਣ ਕਰਕੇ ਮੈਂ ਖੁਦ ਬੰਗਲਾਦੇਸ਼ ਤੋਂ ਇਹ ਕੱਪੜੇ ਲਿਆਂਦੇ, ਜਿਹੜੇ ਕਿ ਚੀਪ ਐਂਡ ਬੈਸਟ। ਬੰਗਲਾਦੇਸ਼ ਦੇ ਕੱਪੜੇ ਗਰੀਬਾਂ ਦੀ ਜਾਨ ਤੇ ਅਮੀਰਾਂ ਦੀ ਸ਼ਾਨ। ਇਹ ਦੇਖੋ ਤੁਸੀਂ, ਇਹ ਸਭ ਤੋਂ ਛੋਟੇ ਕੱਪੜਾ ਹੈ, ਜ਼ੀਰੋ ਸਾਈਜ਼ ਬੇਬੀ ਦਾ। ਇਹਦਾ ਪ੍ਰਾਈਸ ਜਿਹੜਾ ਹੈ, ਲੋਕੀ ਪ੍ਰਾਈਸ ਦੱਸਦੇ ਨੇਗੇ। ਆਹ ਦੇਖੋ, ਮੇਡ ਇਨ ਬੰਗਲਾਦੇਸ਼ ਮਾਰ ਜਰਾ। ਲੋਕੀ ਪ੍ਰਾਈਸ ਦੱਸਦੇ ਨੇਗੇ, ਮੈਂ ਇਹਦਾ ਪ੍ਰਾਈਸ ਤੁਹਾਨੂੰ ਦੱਸਦਾ। ਇਹਦਾ ਪ੍ਰਾਈਸ ਹੈਗਾ ਸਿਰਫ 24 ਰੁਪਈਏ। ਇਹਦੇ ਵਿੱਚ ਇਹ ਕਲਰ ਆ। ਇਹ ਦੇਖੋ ਜੀ, ਸਿਰਫ 24 ਰੁਪਈਏ ਰੇਟ। ਇਹ ਇਹਦਾ ਕਲਰ ਚਾਰਟ ਹੈ। ਹੁਣ ਅੱਗੇ ਤੁਹਾਨੂੰ ਦਿਖਾ, ਅੱਗੇ ਆ ਜਾਓ ਜੀ। ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਜ਼ਿਆਦਾ ਵੱਡਾ ਨੰਬਰ ਹੈ। ਇਹ ਮਿੱਕੀ ਮਾਊਸ, ਬੱਚਿਆਂ ਦੀ ਪਸੰਦ। ਇਹ ਵੀ 100% ਕਾਟਨ ਕਲੱਬ। ਇਹ ਦੇਖੋ ਜੀ, ਪਿਓਰ ਕਾਟਨ ਦੇ ਵਿੱਚ ਬਿਲਕੁਲ ਮਲਾਈ, ਬੱਚਿਆਂ ਨੂੰ ਐਨ ਪਾ ਕੇ ਨਜ਼ਾਰਾ ਆ ਜਾਵੇ। ਇਹ ਇਹਦਾ ਕਲਰ ਚਾਰਟ ਹੈ ਜੀ। ਬਹੁਤ ਪਿਆਰੇ ਪਿਆਰੇ ਕਲਰ ਆ, ਦੇਖ ਕੇ ਮਨ ਖੁਸ਼ ਹੁੰਦਾ। ਇਹ ਦੇਖੋ, ਇਹਦਾ ਰੇਟ ਸਿਰਫ 30 ਰੁਪਈਏ। 24 ਤੋਂ ਵੱਧ ਗਿਆ ਵੱਡੇ ਦਾ, ਸਿਰਫ 30 ਰੁਪਈਏ। ਨਾਲੋਂ ਥੋੜ੍ਹਾ ਜਿਹਾ ਹੋਰ ਵੱਡਾ ਸਾਈਜ਼ ਹੋ ਗਿਆ ਜੀ। ਇਹ ਵੀ ਪਿਓਰ ਕਾਟਨ ਦੇ ਵਿੱਚ, RS fashion, 100% cotton Bangladeshi ਕੱਪੜਾ, ਪਿਓਰ ਕਾਟਨ ਦਾ। ਰੇਟ ਇਹਦਾ ਹੈਗਾ ਜੀ ਸਿਰਫ 35 ਰੁਪਈਏ। ਇਹ 35 ਰੁਪਏ ਦੇ ਵਿੱਚ ਤੁਹਾਨੂੰ ਦਿਆਂਗੇ। ਇਹ ਇਹਦੇ ਕਲਰ ਚਾਰਟ ਹੈ। ਹਾਂਜੀ, ਅੱਗੇ ਆ ਜਾਓ ਜੀ। ਪਿਓਰ ਕਾਟਨ ਦੇ ਵਿੱਚ XL size, XL size ਵੱਡਾ।
ਔਰ ਰੇਟ ਇਹਦਾ ਧਮਾਕੇਦਾਰ, ਸਿਰਫ 48 ਰੁਪਏ ਦੇ ਵਿੱਚ ਦੇ ਦਿਆਂਗੇ ਜੀ ਇਹ ਤੁਹਾਨੂੰ, ਸਿਰਫ 48 ਰੁਪਏ ਦੇ ਵਿੱਚ। ਕਲਰ ਚਾਰਟ ਦੇਖ ਲਓ, ਕਲਰ ਚਾਰਟ ਦੇਖ ਲਓ, ਫੁੱਲ ਫੁੱਲ ਲੈਂਥ 48 ਰੁਪਏ ਦੇ ਵਿੱਚ। ਔਰ ਕੱਪੜਾ ਦੇਖੋ ਜੀ, ਮਲਾਈ ਪਿਓਰ ਕਾਟਨ ਦੇ ਵਿੱਚ। ਇਹ ਇਹਦਾ ਕਲਰ ਚਾਰਟ ਹੈ ਜੀ। ਚੱਕੋ ਜੀ, ਇਹ ਕਾਲਰ ਵਾਲੀ ਟੀ-ਸ਼ਰਟ, ਫੁੱਲ ਸਾਈਜ਼, 100% ਕਾਟਨ ਔਰ ਜੇਬ ਦੇ ਨਾਲ ਤੇ ਕਾਲਰ ਦੇ ਨਾਲ। ਇਹਦਾ ਰੇਟ ਦੱਸ ਦਿੰਦੇ ਹਾਂ ਜੀ ਤੁਹਾਨੂੰ। ਇਹਦਾ ਰੇਟ ਦਾ ਧਮਾਕਾ ਸਿਰਫ ਤੇ ਸਿਰਫ 60 ਰੁਪਈਏ। ਇਹਦੇ ਕਲਰ ਚਾਰਟ ਦੇਖ ਲਓ। ਇਹ ਕਾਟਨ ਮੈਟੀ ਦੇ ਵਿੱਚ ਕੱਪੜਾ, ਅੱਜ ਕੱਲ੍ਹ ਦੇ ਡਿਜ਼ਾਈਨ ਜਿਹੜੇ ਚੱਲਦੇ ਆ ਕਾਟਨ ਮੈਟੀ ਦੇ ਵਿੱਚ। ਇਹ ਦੇਖੋ, ਕੱਪੜੇ ਦੀ ਲਚਕੀ ਦੇਖੋ, ਐਨ ਮੁਲਾਇਮ ਤੇ ਵਧੀਆ। ਸਿਰਫ 60 ਰੁਪਈਏ ਰੇਟ ਜੀ, ਦੁਬਾਰਾ ਫੇਰ ਰਿਪੀਟ ਕਰ ਦਿੱਤਾ। ਚਲੋ ਜੀ, ਅੱਗੇ ਆਓ। ਦੇਖ ਲਓ ਜੀ, ਇੱਕ ਇੱਕ ਦੇ ਵਿੱਚ ਤਿੰਨ ਤਿੰਨ ਪੀਸ ਹੈ, 60 ਪੀਸ ਦਾ ਇਹ ਪਲੰਦਾ ਹੈ। ਅੱਗੇ ਇਹਦੇ ਵਿੱਚ ਦੇਖੋ ਜੀ, ਇਹ ਜਿਹੜੇ ਹੈਗੇ ਪਿਓਰ ਕੋਟਨ ਦੇ ਵਿੱਚ, ਇਹ ਬਗੈਰ ਕਾਲਰ ਤੋਂ ਆ ਜੀ। ਇਹਦਾ ਰੇਟ ਜਿਹੜਾ ਹੈਗਾ, ਇਹ ਸਿਰਫ ਤੇ ਸਿਰਫ ਤੁਹਾਨੂੰ ਦੇਵਾਂਗੇ 55 ਰੁਪਏ ਦੇ ਵਿੱਚ। ਕਲਰ ਚਾਰਟ ਦੇਖ ਲਓ, ਸਿਰਫ ਤੇ ਸਿਰਫ 55 ਰੁਪਏ। ਕਾਲਰ ਹੋਣ ਵਾਲੀ, ਕਾਲਰ ਕਰਕੇ ਉਹਦਾ 5 ਰੁਪਏ ਰੇਟ ਵੱਧ ਹੈ। ਇਹ ਇਹਦੇ ਕਲਰ ਚਾਰਟ ਹੈ ਜੀ।
ਚਲੋ ਜੀ। ਹਾਂਜੀ, ਇਹ ਦੇਖੋ ਜੀ, ਇਹ US polo ਤਿੰਨ ਕਲਰਾਂ ਦੇ ਵਿੱਚ। ਰੇਟ ਇਹਦਾ ਹੈਗਾ ਜੀ ਸਿਰਫ 65 ਰੁਪਏ। ਇਹ ਇਹਦੇ ਕਲਰ ਚਾਰਟ ਖੋਲ੍ਹ ਕੇ ਦਿਖਾਉਂਦਾ ਜੀ। ਇਹ ਮੈਟੀ ਦੇ ਵਿੱਚ ਹੈ ਜੀ, ਦੇਖੋ ਜਰਾ, ਕਾਟਨ ਮੈਟੀ। Full size. ਚਲੋ, ਹੈ ਕੁਛ ਸਪੋਰਟਸ ਦਾ ਮਾਲ ਹੈ ਵਿੱਚ, ਕੁਛ ਕਾਟਨ ਦੇ ਵਿੱਚ ਹੈ। ਐਮ ਸਾਈਜ਼ ਹੈ ਇਹਦਾ, ਕਾਟਨ ਲੈਕਰਾ ਦੇ ਵਿੱਚ ਦੇ ਦੇਂਗੇ ਸਿਰਫ 35 ਰੁਪਏ ਦੇ ਵਿੱਚ। ਕਲਰ ਚਾਰਟ ਦੇਖ ਸਕਦੇ ਹੋ। ਚਲੋ ਜੀ ਅੱਗੇ। ਹਾਂਜੀ, ਇਹਦੇ ਵਿੱਚ ਦੇਖੋ ਜੀ, ਵਾਈਟ ਦੇ ਵਿੱਚ ਹੈ। ਇਹਦਾ ਰੇਟ 75 ਰੁਪਏ, 75 ਰੁਪਏ, ਕਾਟਨ ਲੈਕਰਾ ਦੇ ਵਿੱਚ। ਇਹ ਹੁਣ ਮੈਂ ਤੁਹਾਨੂੰ ਸਾਰੇ 75 75 ਵਾਲੇ ਦਿਖਾਉਣ ਲੱਗਾ। ਇਹ ਪ੍ਰਿੰਟ ਦੇ ਵਿੱਚ, ਮੈਟੀ ਦੇ ਵਿੱਚ, ਇਹ ਵੀ ਮੈਟੀ ਦੇ ਵਿੱਚ ਲੈਕਰਾ, ਫੋਰ ਲੈਕਰਾ। ਇਹਦਾ ਵੀ 75 ਰੁਪਏ ਰੇਟ, ਦੋਨਾਂ ਪਾਸੋਂ ਪ੍ਰਿੰਟਡ। ਇਹਦੇ ਦੋ ਪੀਸ ਤੁਹਾਨੂੰ ਮੈਂ ਦਿਖਾ ਦਿੰਦਾ। ਇੱਕ ਆ ਮੇਰੇ ਕੋਲ ਕਲਰ ਇੱਕੋ ਹੀ ਆਇਆ ਇਹਦਾ। ਇਹ 500 ਪੀਸ ਦਾ ਇੱਕੋ ਕਲਰ ਆ, ਲੇਕਿਨ ਹੈਗੀ ਬਹੁਤ ਵੱਡੀ, ਇਹ XXL ਦੀ ਆ। ਇਹਦਾ ਵੀ ਰੇਟ ਸਿਰਫ 75 ਰੁਪਏ। ਇਹ ਵੀ ਕਾਟਨ ਲੈਕਰਾ ਦੇ ਵਿੱਚ, 4 ਵੇ ਲੈਕਰਾ। ਚਲੋ ਜੀ, ਅੱਗੇ ਦੇਖੋ ਜੀ, ਕਾਟਨ ਲੈਕਰਾ, 100% ਕਾਟਨ। ਇਹਦਾ ਰੇਟ ਹੈਗਾ ਜੀ 55 ਰੁਪਏ, ਸਿਰਫ 55 ਰੁਪਏ। ਇਹਦੇ ਵਿੱਚ ਕਲਰ ਚਾਰਟ ਦੇਖ ਲਓ।
ਬਿਲਕੁਲ ਮੁਲਾਇਮ ਕੱਪੜਾ। ਕਲਰ ਇਹ ਇਹਦੇ ਕਲਰ ਚਾਰਟ ਜੀ। ਚਲੋ, ਸ਼ਰਟਾਂ ਤਾਂ ਦਿਖਾ ਦਿੱਤੀਆਂ, ਉਹਦੇ ਨਾਲ ਫਿਰ ਤੁਹਾਨੂੰ ਬੱਚਿਆਂ ਦੀ ਪਜਾਮੀ ਹੈ। ਇਹਦੇ ਵਿੱਚ ਇਹ ਕਲਰ ਹੈ ਜੀ। ਬੱਚੇ ਦੀ ਪਜਾਮੀ, ਇਹ ਨਿੱਕਰ। 16 ਰੁਪਏ ਦੀ ਦੇਵਾਂਗੇ। ਪਿਓਰ ਕੋਟਨ, ਬੱਚਿਆਂ ਦੇ ਲਈ ਮੁਲਾਇਮ ਕੱਪੜਾ, ਨਵੇਂ ਜੰਮੇ ਬੱਚਿਆਂ ਲਈ ਸਭ ਤੋਂ ਵਧੀਆ ਕੱਪੜਾ ਕਾਟਨ। ਇਹਦੇ ਵਿੱਚ ਕਾਫੀ ਕਲਰ ਹੈ ਸਾਡੇ ਕੋਲ। ਇਹਨਾਂ ਦਾ MRP price. Sacred Heart Hospital 'ਚ ਨਵੇਂ ਜੰਮੇ ਬੱਚੇ ਆ ਨਾ, ਉਹਨੂੰ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਇਹ ਸਿਰਫ 14 ਰੁਪਏ ਦੀ ਦੇ ਦਿਆਂਗੇ। ਠੀਕ ਹੈ ਬੋਲਿਆ? ਹਾਂਜੀ, ਇਹ ਉਹ ਤੋਂ ਉੱਤੇ ਆ ਗਈ ਥੋੜ੍ਹੀ ਵੱਡੀ। ਇਹਦੇ ਵਿੱਚ ਕਲਰ ਦੇਖ ਲਓ। ਇਹਦਾ ਰੇਟ ਹੈਗਾ ਜੀ ਸਿਰਫ 25 ਰੁਪਈਏ। ਇਹਦੇ ਵਿੱਚ ਕਲਰ ਚਾਰਟ ਇਹ ਮਿਕਸ ਹੈ ਜੀ। ਇਹ ਤ੍ਰਿਪੁਰਾ ਦਾ ਮਾਲ ਆ ਜਿਹੜਾ ਜੀ। ਇਹ ਉਸ ਤੋਂ ਵੱਡੇ ਆ ਗਏ ਜੀ ਬੱਚਿਆਂ ਦੇ। ਇਹਦੇ ਵਿੱਚ ਕਲਰ ਚਾਰਟ ਦੇਖੋ, ਇਹ ਮਲਾਈ ਮੱਖਣ, ਬਹੁਤ ਹੀ ਪਿਆਰੇ ਪਿਆਰੇ ਕਲਰ।
ਇਹਦਾ ਰੇਟ ਹੈਗਾ ਜੀ 36 ਰੁਪਏ, ਸਿਰਫ 36 ਰੁਪਏ ਦਾ। ਹਾਂਜੀ, ਇਹ ਸਾਡੀਆਂ ਬੀਬੀਆਂ ਵਾਸਤੇ, ਭੈਣਾਂ ਵਾਸਤੇ, ਬੱਚੀਆਂ ਵਾਸਤੇ ਕਾਫੀ ਲੰਬੀਆਂ ਲੰਬੀਆਂ ਲੈਗਿਜ਼ ਹੈ। ਇਹਦਾ ਰੇਟ ਦੇਖੋ, 220 ਰੁਪਏ MRP। ਇਹ ਕਲਰ ਇਹਦੇ ਵਿੱਚ 5-6 ਹੈਗੇ ਸਾਡੇ ਕੋਲ। ਇਹ ਕਲਰ ਆ, ਰੈੱਡ ਆ, ਨੇਵੀ ਬਲੂ। MRP rate ਆ। ਇਹ ਸਿਰਫ ਤੇ ਸਿਰਫ ਤੁਹਾਨੂੰ ਮੈਂ 55 ਰੁਪਏ ਦੇ ਵਿੱਚ ਦਊਂਗਾ। ਇਹਦੇ ਵਿੱਚ ਕਲਰ ਚਾਰਟ ਦੇਖ ਲਓ। ਚਲੋ ਹੋ ਗਿਆ ਜੀ। ਹੁਣ ਤੁਹਾਨੂੰ ਜੀਨ ਦਿਖਾਉਂਦੇ ਆ, ਜੀਨ ਦੀਆਂ ਪੈਂਟਾਂ ਇੱਦਾਂ ਹੋਣਗੀਆਂ ਜੀ। ਇਹ ਬੂਟ ਕੱਟ, ਲੈਕਰਾ ਫੁੱਲ, ਤੇ ਇਹਦਾ ਰੇਟ ਹੈਗਾ ਸਿਰਫ 150 ਰੁਪਏ, ਕਲਰ ਚਾਰਟ ਇਹਦੇ ਵਿੱਚ ਅਲੱਗ-ਅਲੱਗ ਮਿਲਣਗੇ, ਇਹ ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦੇ ਨਾਲ ਹੀ ਸਾਡੀਆਂ ਬੱਚੀਆਂ ਵਾਸਤੇ ਟੌਪ ਆ, ਜੀਨ ਦੇ ਨਾਲ ਪਾ ਸਕਦੇ ਆ, ਕਿਸੇ ਵੀ ਚੀਜ਼ ਨਾਲ ਪਾ ਸਕਦੇ ਆ। ਇਹ USA ਦਾ ਨਿਊਯਾਰਕ ਕੰਪਨੀ ਹੈ, ਤੁਸੀਂ ਦੇਖੋ ਜ਼ੂਮ ਕਰਕੇ। ਇਹਦਾ ਵੀ ਰੇਟ ਜਿਹੜਾ ਮੈਂ ਤੁਹਾਨੂੰ ਪੈਂਟ ਦੇ ਨਾਲ ਹੀ 150 ਰੁਪਏ, 150 ਰੁਪਏ ਦੀ ਪੈਂਟ ਤੇ 150 ਰੁਪਏ ਦਾ ਟੌਪ, ਸਿਰਫ 300 ਦੇ ਵਿੱਚ ਵਧੀਆ ਤੁਹਾਡੀ ਵਰਦੀ ਬਣ ਜਾਊਗੀ। ਤੇ ਇੱਕ ਇਹ ਟੌਪ ਹੈ ਜੀ, ਇਹ ਵੀ ਜੀਨ ਦੇ ਨਾਲ ਪਾ ਸਕਦੇ ਆ, ਕਿਸੇ ਵੀ ਕਲਰ ਦਾ। ਇਹ ਫੁੱਲ ਲਾਈਕਰਾ ਹੈ, ਵੱਡੀ ਲੇਡੀਜ਼ ਵੀ ਜਿਹੜੀ ਉਹ ਵੀ ਪਾ ਸਕਦੀ ਹੈ। ਇਹਦਾ ਵੀ ਰੇਟ ਬਹੁਤ ਮੈਂ ਤੁਹਾਨੂੰ ਘੱਟ ਦਊਂਗਾ ਇਸ ਵੀਡੀਓ ਦੇ ਲਾਸਟ ਦੇ ਵਿੱਚ, ਸਿਰਫ 1-2 ਮਿੰਟ ਦੀ ਗੱਲ ਹੈ। ਇਹਦਾ ਮੈਂ ਤੁਹਾਨੂੰ ਰੇਟ ਬਾਅਦ ਦਊਂਗਾ, ਧਮਾਕੇਦਾਰ ਰੇਟ ਦਊਂਗਾ ਇਹਦਾ। ਹਾਂਜੀ, ਹੁਣ ਸਾਡੇ ਭਰਾਵਾਂ ਵਾਸਤੇ ਵੀ ਦਿਖਾਉਣੇ ਆ ਜੀ, ਜਿਹੜੇ ਗਰਮੀ ਦੇ ਵਿੱਚ ਵਧੀਆ ਕਾਟਨ ਦੇ ਪਾਉਣਾ ਚਾਹੁੰਦੇ ਆ, ਉਹਨਾਂ ਵਾਸਤੇ ਲੋਅਰ ਲਿਆਂਦੇ ਆ, ਪਿਓਰ ਕਾਟਨ ਦੇ ਵਿੱਚ ਪੀਸੀ। ਕੱਪੜਾ ਦੇਖੋ ਜੀ ਲਾਗੇ ਕਰਕੇ, ਮੇਰਾ ਹੱਥ ਵੀ ਵਿੱਚ ਦੀ ਦਿਸਦਾ ਹੋਣਾ। ਔਰ ਇਹਦਾ ਰੇਟ ਦੇਖੋ ਜੀ, 149 ਰੇਟ ਇਹਦਾ। ਇਹ ਮੈਂ ਤੁਹਾਨੂੰ ਸਿਰਫ
9
49 ਦੇ ਵਿੱਚ ਹੀ ਦੇ ਦਊਂਗਾ। 100 ਰੁਪਈਆ ਇਹਦਾ ਉੱਤੋਂ ਘਟਾ ਦਊਂਗਾ। ਇਹ ਸਾਡੇ ਜਿਹੜੇ ਗਰੀਬ ਭਰਾ ਆ ਤੇ ਜਿਹੜੇ ਰੇਹੜੀ ਲਾਉਂਦੇ ਆ, ਫੜੀਆਂ ਲਾਉਂਦੇ ਆ, ਉਹ ਸਾਡੇ ਤੋਂ ਲਿਜਾ ਸਕਦੇ। ਕੱਪੜੇ ਸਾਰੇ ਅਸੀਂ ਬਲਕ ਦੇ ਵਿੱਚ ਦੇਣੇ ਆ। ਸਿੰਗਲ ਪੀਸ ਲੈਣ ਵਾਲਾ ਸਾਡੇ ਦੇ ਨਾਲ ਸੰਪਰਕ ਨਾ ਕਰੇ, ਫੋਨ ਤਾਂ ਬਿਲਕੁਲ ਨਾ ਕਰੇ। ਤੇ ਵੈਸੇ ਜੇ ਆ ਵੀ ਜਾਊਗਾ ਤੇ ਕੁਛ ਰੇਟ ਵਧਾ ਕੇ ਅਸੀਂ ਉਹਨਾਂ ਨੂੰ ਦੇ ਦੇਵਾਂਗੇ। ਜਲੰਧਰ ਤੋਂ ਅਸੀਂ ਗੱਲ ਕਰਦੇ ਹਾਂ, maqsudan ਆਪਣਾ ਇਹ ਸ਼ੌਪ ਆ। ਚੱਕ ਲਓ। ਲਾਸਟ ਵਿੱਚ ਤੁਹਾਨੂੰ ਆਹ ਦਿਖਾ ਰਿਹਾ ਜੀ, ਇਹ ਹੈਗਾ ਜੀ ਕੁੜਤਾ ਪਜਾਮਾ, ਪਿਓਰ ਕਾਟਨ ਦੇ ਵਿੱਚ, ਖਾਦੀ ਕਾਟਨ ਦੇ ਵਿੱਚ, ਫੁੱਲ ਸਾਈਜ਼ ਪੰਜਾਬੀਆਂ ਵਾਸਤੇ 38, 40, 42, 44 ਸਾਈਜ਼, ਸਾਰੇ ਸਾਈਜ਼ ਮਿਲ ਜਾਊਗੇ। ਇਹ ਕੁੜਤਾ ਹੈ ਜੀ, ਨਾਲ ਜੇਬ ਆ, ਪੂਰਾ ਮੋਬਾਈਲ ਪੈਂਦਾ, ਕਾਲਰ ਵਾਲਾ ਕੁੜਤਾ, ਪੂਰੀਆਂ ਬਾਹਾਂ। ਤੇ ਇਹਦੇ ਨਾਲ ਇਹ ਹੈਗਾ ਜੀ ਪਜਾਮਾ, ਮਿਆਨੀ ਵਾਲਾ ਪਜਾਮਾ, ਫੁੱਲ ਸਾਈਜ਼, 42 44 ਇੰਚ ਲੰਬਾ। ਔਰ ਰੇਟ ਇਹਦਾ ਧਮਾਕਾ ਦੇ ਦੇਣਾ ਜੀ ਅਸੀਂ। ਮੈਂ 350 ਰੁਪਈਏ ਮੀਟਰ ਕੱਪੜਾ ਲਿਆਉਂਦਾ ਰਿਹਾ ਕੁੜਤੇ ਪਜਾਮੇ ਦਾ, 4-4 ਮੀਟਰ। ਤੇ ਮੈਂ ਸੋਚਿਆ ਕਿ ਇਹ ਮਹਿੰਗਾ ਪੈਂਦਾ। ਇਹ ਦੇਖੋ, ਕੱਪੜੇ ਨੂੰ ਜੱਜ ਕਰਕੇ ਦੇਖੋ, ਪਿਓਰ ਕਾਟਨ ਖਾਦੀ ਦੇ ਵਿੱਚ ਹੈ। ਸਾਡੇ ਨੇਤਾ ਲੋਕ ਇਹ ਕੱਪੜਾ ਪਾਉਂਦੇ ਆ। ਇਹਦਾ ਰੇਟ ਦੇ ਦਿਆਂਗੇ ਜੀ ਧਮਾਕੇ ਦਾ ਸਿਰਫ 365 ਰੁਪਈਏ, ਵਿੱਚੇ ਕੁੜਤਾ ਵਿੱਚੇ ਪਜਾਮਾ, 365 ਰੁਪਈਏ। 365 ਹੀ ਦਿਨ ਸਾਲ ਦੇ ਤੇ 365 ਕਿਲੋਮੀਟਰ ਜਲੰਧਰੋਂ ਦਿੱਲੀ। ਚੇਤਾ ਰਹੂਗਾ ਰੇਟ ਤੁਹਾਨੂੰ। ਹੋ ਗਿਆ ਜੀ। ਹਾਂਜੀ, ਇਹ 499 ਰੁਪਏ ਦਾ ਅਸੀਂ ਆਪਣੀ ਦੁਕਾਨ ਦੇ ਉੱਤੇ ਸੇਲ ਕਰ ਚੁੱਕੇ ਆ 40-50 ਕੁੜਤੇ ਪਜਾਮੇ। ਸਾਡੀਆਂ ਬੀਬੀਆਂ ਭੈਣਾਂ ਨੂੰ ਲੈਕਰਾ ਟੌਪ ਜਿਹੜਾ ਸੀਗਾ, ਇਹਦਾ ਧਮਾਕਾ ਕਰ ਦਿੰਦੇ। ਇਹ ਸਿਰਫ ਤੇ ਸਿਰਫ 25 ਰੁਪਏ ਦੇ ਵਿੱਚ ਦੇ ਦਿਆਂਗੇ ਜੀ, ਓਨਲੀ 25 ਰੁਪਏ। ਸਾਡੇ ਕੋਲ ਬਹੁਤ ਆ ਜੀ। ਵੀਡੀਓ ਬਹੁਤੀ ਲੰਬੀ ਨਾ ਹੋ ਜਾਵੇ, ਇਸ ਕਰਕੇ ਅਸੀਂ ਬਹੁਤੀਆਂ ਆਈਟਮਾਂ ਖੋਲ੍ਹ ਕੇ ਦਿਖਾ ਨਹੀਂ ਸਕੇ। ਇਹ ਦੋ ਸਟੋਰ ਆ ਸਾਡੇ ਇੱਥੇ, ਰਵਿਦਾਸ ਨਗਰ ਦੇ ਵਿੱਚ ਸਾਡੇ ਦੋ ਸਟੋਰ ਆ, ਦੋਨੇ ਹੀ ਫੁੱਲ ਪਏ ਆ ਤੇ ਵੀਡੀਓ ਬਣਾਉਣ ਦੇ ਕਾਰਨ ਅਸੀਂ ਥੋੜਾ ਖਲਾਰਾ ਵੀ ਸਾਡਾ ਪੈ ਗਿਆ ਤੇ ਸਾਡੇ ਕੋਲ ਆਣ ਕੇ ਸੰਪਰਕ ਕਰੋ। ਹਾਂਜੀ, ਐਡਰੈਸ ਹੈਗਾ ਸਾਡਾ ਜਲੰਧਰ ਮਕਸੂਦਾ ਸਬਜ਼ੀ ਮੰਡੀ ਤੋਂ ਸੈਕਰਡ ਹਾਰਟ ਹਸਪੀਟਲ, ਉਹਦੇ ਤੋਂ ਅੱਗੇ ਮੰਦਰ ਵਾਲੀ ਗਲੀ 2 ਨੰਬਰ, ਰਵਿਦਾਸ ਨਗਰ। ਤੇ ਸਾਡੇ ਸਾਹਮਣੇ ਬਿਲਕੁਲ ਜਿਹੜਾ ਹੈਗਾ ਉਹ ਮਿਲਟਰੀ ਦਾ ਡਿਪੂ ਪੈਂਦਾ ਹੈ। ਡਿਪੂ ਵਾਲੇ ਬੰਦੇ ਵੀ ਆ ਸਕਦੇ ਆ, ਆਪਣੇ ਬੱਚਿਆਂ ਲਈ ਇੱਥੋਂ ਕੱਪੜੇ ਲਿਜਾ ਸਕਦੇ ਆ।